ਬਹੁਤ ਬਹੁਤ ਧੰਨਵਾਦ। ਗੁਰਪ੍ਰੀਤ ਪਹਿਲਵਾਨ ਆਸਟ੍ਰੇਲੀਆ ਤੋਂ, ਉਹਨਾਂ ਨੇ ਇਸ ਕੁਸ਼ਤੀ ਦੰਗਲ ਵਾਸਤੇ 21,000 ਰੁਪਏ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਧੰਨਵਾਦ ਪਹਿਲਵਾਨ ਜੀ। ਬਿੰਦਰ ਵਿਰਕ ਕੈਨੇਡਾ, ਜਿਨ੍ਹਾਂ ਨੇ ਇਸ ਕੁਸ਼ਤੀ ਦੰਗਲ ਵਾਸਤੇ 25,000 ਰੁਪਇਆ ਭੇਜਿਆ। ਬਿੰਦਰ ਭਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਮਾਣ ਹੈ ਸਾਨੂੰ ਤੁਹਾਡੇ ਤੇ। ਜਸਦੇਵ ਪਹਿਲਵਾਨ ਕੈਨੇਡਾ ਤੋਂ, ਜੋ ਖੋਸਲਾ ਪਿੰਡ ਵਿੱਚ ਰੈਸਲਿੰਗ ਅਕੈਡਮੀ ਚਲਾ ਰਹੇ ਨੇ, ਉਹਨਾਂ ਦਾ ਵੀ ਇਸ ਕੁਸ਼ਤੀ ਦੰਗਲ ਵਾਸਤੇ 25,000 ਰੁਪਏ ਦੇ ਲਈ ਬਹੁਤ ਬਹੁਤ ਧੰਨਵਾਦ। ਸਾਡੇ ਪਵਨ ਵਿਰਕ ਜੀ, ਉਹਨਾਂ ਨੇ ਇਸ ਕੁਸ਼ਤੀ ਦੰਗਲ ਵਾਸਤੇ 21,000 ਰੁਪਏ ਦੀ। ਬਾਪੂ ਜੀ, ਬਾਪੂ ਜੀ ਆ ਜਾਓ, ਬਹੁਤ ਵੱਡਾ ਰੁਤਬਾ ਤੁਹਾਡਾ ਇਲਾਕੇ ਦੇ ਵਿੱਚ, ਆ ਜਾਓ ਜੀ। ਸਤਪਾਲ ਭਾਜੀ, ਦੀਪਨ ਸਾਹਿਬ ਆ ਗਏ ਜੀ, ਆ ਜਾਓ।
ਸਾਡੇ ਡੀਐਸਪੀ ਸਾਹਿਬ ਕਿਸ਼ੋਰੀ ਲਾਲ ਜੀ, ਉਹਨਾਂ ਦੇ ਨਾਲ ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਗੁਰੂ ਦੀਆਂ ਲਾਡਲੀਆਂ ਆਹ ਕੁਸ਼ਤੀ ਦੇਖਣ ਯੋਗ ਹੋਣੀ ਹੈ ਦਰਸ਼ਕ ਵੀਰੋ। ਮੁੰਡੇ ਨਵੀਂ ਉਮਰ ਦੇ ਕਹਿੰਦੇ ਅੱਜ ਕੱਲ੍ਹ ਕਰੰਟ ਕੱਢਦੇ ਆ ਕੁਸ਼ਤੀ ਦੇ ਵਿੱਚੋਂ, ਤੇ ਉੱਪਰ ਨਿਗਾਹ ਮਾਰੀਏ, ਬਾਹਲੀਆਂ ਕਰੰਟ ਵਾਲੀਆਂ ਤਾਰਾਂ ਜਾਂਦੀਆਂ, ਤੇ ਤਾਂਹੀਓ ਕਈ ਵਾਰ ਸਾਊਂਡ ਕੱਟ ਮਾਰ ਜਾਂਦੀ ਹੈ, ਕਿਉਂਕਿ ਕਰੰਟ ਵਾਲੀਆਂ ਤਾਰਾਂ ਵੀ ਉੱਪਰ ਬੜੀਆਂ ਕਰੰਟ ਵਾਲੀਆਂ।
ਅਫਸਰ ਰਿਟਾਇਰ ਹੋਏ, ਉਹਨਾਂ ਦਾ ਵੀ ਸਾਨੂੰ ਬੜਾ ਸਹਿਯੋਗ ਮਿਲ ਰਿਹਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸੁਰਿੰਦਰ ਸਿੰਘ ਜੀ, ਸਾਰਿਆਂ ਨੂੰ ਬੇਨਤੀ ਹੈ ਕਿ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਜਿਹੜੀਆਂ ਮਾਤਾਵਾਂ ਭੈਣਾਂ ਸਾਡੇ ਲੋੜਵੰਦ ਆ, ਉਹਨਾਂ ਨੂੰ ਰਾਸ਼ਨ ਦਿੱਤਾ ਜਾ ਰਿਹਾ। AR helping hand, sorry, ਮੈਂ ਹੁਣ ਬੇਨਤੀ ਕਰਾਂਗਾ, ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ ਹੋਇਆ ਮੈਂ ਬੇਨਤੀ ਕਰਾਂਗਾ ਸਾਡੇ ਬਹੁਤ ਸਤਿਕਾਰਯੋਗ ਐਸਪੀ ਸਾਹਿਬ, ਮਹਾਂ ਕੁਸ਼ਤੀ ਦੰਗਲ ਜਿਹੜਾ ਹਰੇਕ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ, 23ਵਾਂ ਮਹਾਂ ਕੁਸ਼ਤੀ ਦੰਗਲ, ਜਿਹਦੇ ਵਿੱਚ ਸਾਡੇ ਸਮੂਹ ਨਗਰ ਨਿਵਾਸੀ ਐਨਆਰਆਈ ਭਰਾ ਸਾਨੂੰ ਸਹਿਯੋਗ ਕਰਦੇ ਆ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਐਸਪੀ ਰਾਏ, ਹੈੱਡਕੁਆਰਟਰ, ਜ਼ਿਲ੍ਹਾ ਜਲੰਧਰ।
ਰਜਿੰਦਰ ਕੌਰ ਸਾਹਿਬ, ਜਿੱਥੋਂ ਬਾਤ ਸੁਣਦੇ, ਬੜਾ ਸੰਪਰਕ ਬਣਾਇਓ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸਮੂਹ ਨਗਰ ਨਿਵਾਸੀਆਂ ਨੂੰ, ਪ੍ਰਬੰਧਕ ਕਮੇਟੀ ਨੂੰ ਤੇ ਨੌਜਵਾਨਾਂ ਨੂੰ ਬਹੁਤ ਮੁਬਾਰਕਬਾਦ ਦਿੰਦਾ ਇਸ ਮਹਾਕੁੰਭ ਜਿਹੜਾ ਕੁਸ਼ਤੀ ਦਾ ਕਰਵਾ ਰਹੇ ਹੋ ਤੁਸੀਂ ਉਹਦੇ ਲਈ। ਅਗਲੀ ਗੱਲ ਇਹ ਕਿ ਖੇਡਾਂ ਸਾਡੇ ਜੀਵਨ ਦਾ ਸਭ ਤੋਂ ਜ਼ਿਆਦਾ ਮਹੱਤਵਪੂਰਨ ਅੰਗ ਆ, ਕਿਉਂਕਿ ਅਸੀਂ ਨਿੱਕੇ ਹੁੰਦੇ ਪੜ੍ਹਦੇ ਹਾਂ ਕਿ ਤੰਦਰੁਸਤ ਸਰੀਰ ਦੇ ਵਿੱਚ ਤੰਦਰੁਸਤ ਮਨ ਵਸਦਾ। ਜਿੰਨਾ ਚਿਰ ਤੁਸੀਂ ਤੰਦਰੁਸਤ ਨਹੀਂ ਸਰੀਰਕ ਪੱਖੋਂ, ਮਾਨਸਿਕ ਪੱਖੋਂ, ਉਨਾ ਚਿਰ ਤੁਸੀਂ ਆਪਣਾ ਕੋਈ ਵੀ ਨਾ ਤਾਂ ਸੁਪਨਾ ਪੂਰਾ ਕਰ ਸਕਦੇ ਹੋ, ਨਾ ਕੋਈ ਵੀ ਆਪਣਾ ਉਦੇਸ਼ ਪੂਰਾ ਕਰ ਸਕਦੇ ਹੋ। ਸੋ ਇਹੋ ਜਿਹੀਆਂ ਖੇਡਾਂ ਸਾਡੇ ਸੱਭਿਆਚਾਰ ਦਾ, ਸਾਡੀ ਵਿਰਾਸਤ ਦਾ ਹਿੱਸਾ ਤੇ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਰੇ ਪਿੰਡ ਵਾਸੀ ਇਸ ਚੀਜ਼ ਨੂੰ ਅਹਿਮੀਅਤ ਦੇ ਰਹੇ ਆ ਤੇ ਨੌਜਵਾਨਾਂ ਨੂੰ ਮੋਟੀਵੇਟ ਕਰਨ ਦੇ ਲਈ ਇੱਡੇ ਵੱਡੇ ਇਨਾਮ ਦੇ ਰਹੇ ਆ, ਇੱਡਾ ਵੱਡਾ ਪ੍ਰਬੰਧ ਕਰ ਰਹੇ ਆ। ਸੋ ਮੈਂ ਦੁਬਾਰਾ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਆਸ ਕਰਦਾ ਕਿ ਪਿੰਡ ਵਾਸੀ ਤੇ ਇਲਾਕਾ ਨਿਵਾਸੀ ਹੋਰ ਅਗਲੇ ਸਾਲ ਨੂੰ ਇਸ ਤੋਂ ਵੀ ਵਧੀਆ ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰਨ, ਤਾਂ ਜੋ ਸਾਰੀ ਦੁਨੀਆ, ਸਾਰਾ ਦੇਸ਼, ਸਾਰਾ ਇਲਾਕਾ ਇਸ ਛਿੰਝ ਮੇਲੇ ਨੂੰ
ਕਿ ਵਿਰਕਾਂ ਪਿੰਡ ਦੇ ਅੰਦਰ ਹਰ ਸਾਲ ਦੀ ਤਰ੍ਹਾਂ ਇਹ ਕੁਸ਼ਤੀ ਮੁਕਾਬਲੇ ਜਿਹੜੇ ਹੋ ਰਹੇ ਨੇ, ਉਹਦੇ ਲਈ ਮੈਂ ਜਿੱਥੇ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ਼ੁਕਰੀਆ ਅਦਾ ਕਰਦਾ ਕਿ ਉਹਨਾਂ ਨੇ ਸਾਨੂੰ ਬੁਲਾ ਕੇ ਬਹੁਤ ਮਾਣ ਤੇ ਸਤਿਕਾਰ ਦਿੱਤਾ। ਮੈਨੂੰ ਬਹੁਤ ਬੇਹੱਦ ਖੁਸ਼ੀ ਹੈ, ਮੈਂ ਦਿਲੋਂ ਬਹੁਤ ਖੁਸ਼ ਹਾਂ ਕਿ ਵਿਰਕਾਂ ਪਿੰਡ ਦੇ ਨਾਲ ਮੇਰੀ ਬਹੁਤ ਡਾਢੀ ਮੁਹੱਬਤ ਹੈ। ਮੇਰੇ ਦੋਸਤ ਭਰਾ ਅੱਜ ਮੇਰੇ ਨਾਲ ਖੜੇ ਨੇ, ਮੈਨੂੰ ਬਹੁਤ ਮਾਣ ਹੋ ਰਿਹਾ ਹੈ। ਚੰਬਾ ਸਾਹਿਬ, ਸਰਪੰਚ ਸਾਹਿਬ, ਅਸ਼ੋਕ ਸੰਧੂ ਜੀ, ਸਤਪਾਲ ਵਿਰਕ ਸਾਹਿਬ, ਹੋਰ ਸਾਡੇ ਸਾਰੇ ਜ਼ਿੰਮੇਵਾਰ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ, ਮੈਂ ਬਹੁਤ ਖੁਸ਼ ਹਾਂ। ਮੈਂ ਅੱਜ ਭਾਵੇਂ ਜ਼ਿੰਦਗੀ ਦੇ ਕਿਸੇ ਮੁਕਾਮ ਤੇ ਪਹੁੰਚਿਆ, ਮੈਂ ਸਮਝਦਾ ਕਿ ਉਹਦੇ ਅੰਦਰ ਇਹਨਾਂ ਦੋਸਤਾਂ ਦਾ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਹੱਥ ਹੈ। ਮੈਂ ਭਾਵੁਕ ਤੌਰ ਦੇ ਉੱਤੇ ਇੱਕ ਮਨ ਦੇ ਅੰਦਰ ਇੱਕ ਚਾਹਤ ਤੇ ਕੋਸ਼ਿਸ਼ ਜ਼ਰੂਰ ਕੀਤੀ ਆ ਕਿ ਹਮੇਸ਼ਾ ਸਮਾਜ ਕੌਮ ਦੀ ਸੇਵਾ ਕਰਦਾ ਰਵਾਂ। ਔਰ ਅੱਜ ਮੈਂ ਇੱਥੇ ਆ ਕੇ ਜਿਹੜਾ ਮੈਨੂੰ ਮਾਣ ਮਿਲਿਆ, ਯਾਰਾਂ ਦੋਸਤਾਂ ਦੀ ਮੁਹੱਬਤ ਯਾਦ ਆਈ ਹੈ। ਅੱਖਾਂ ਭਾਵੇਂ ਨਮ ਨੇ, ਪਰ ਫਿਰ ਵੀ ਮੈਂ ਸਮਝਦਾ ਕਿ ਇਹ ਉਹ ਮੁਹੱਬਤ ਜਿਹੜੀ ਜ਼ਿੰਦਗੀ ਦੇ ਅੰਦਰ ਕਿਸੇ ਵਿਅਕਤੀ ਨੂੰ ਕਿਸੇ ਮੁਕਾਮ ਤੇ ਲੈ ਕੇ ਜਾਂਦੀ ਹੈ, ਉਹ ਮੁਹੱਬਤ ਹਮੇਸ਼ਾ ਸਦੀਵੀ ਹੁੰਦੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੇਸ਼ੀ ਭਾਜੀ ਉਹਨਾਂ ਦਾ ਕਿ ਉਹ ਹਰੇਕ ਸਾਲ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਦੇ ਨੇ। ਹੋਰ ਸਾਰੇ ਤੁਸੀਂ ਪਿੰਡ ਵਾਸੀ, ਸਰੋਆ ਸਾਹਿਬ, ਬਿਰਦੀ ਸਾਹਿਬ, ਅਮਰਤ ਜੀ, ਹੋਰ ਸਾਰੇ ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਮੁਖਤਿਆਰ ਜੀ, ਐਸਪੀ ਸਾਹਿਬ, ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ। ਪਹਿਲਵਾਨ ਜੀ, ਮੇਜਰ ਜੀ, ਹੋਰ ਸਾਰਾ ਸਮੁੱਚਾ ਭਾਈਚਾਰਾ ਇੱਥੇ ਆਇਆ, ਸਰੋਆ ਜੀ, ਹੋਰ ਸਾਰਿਆਂ ਦਾ ਦੁਬਾਰਾ ਫਿਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਸ ਇਹ ਕਹਿ ਸਕਦਾ ਕਿ ਮੈਂ ਵਿਰਕਾਂ ਪਿੰਡ ਵਿੱਚ ਆ ਕੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਉਹਨਾਂ ਯਾਰਾਂ ਦੋਸਤਾਂ ਦੀ ਮੁਹੱਬਤ ਯਾਦ ਆਈ ਹੈ। ਐਮਐਲਏ ਬਣ ਜਾਣਾ ਕੋਈ ਬਸ ਬਹੁਤ ਵੱਡੀ ਗੱਲ ਹੈ ਅੱਜ ਦੇ ਸਮੇਂ ਦੇ ਅੰਦਰ, ਪਰ ਸੱਚ ਜਾਣਿਓ, ਐਮਐਲਏ ਬਣ ਕੇ ਕੋਈ ਬੰਦਾ ਖੁਦਾ ਨਹੀਂ ਬਣ ਜਾਂਦਾ। ਉਹਨੂੰ ਜ਼ਮੀਨ ਦੇ ਉੱਤੇ ਉਹਨਾਂ ਲੋਕਾਂ ਦੀ ਮੁਹੱਬਤ ਹਮੇਸ਼ਾ ਕਾਇਮ ਰੱਖਣੀ ਚਾਹੀਦੀ ਹੈ। ਜ਼ਿੰਦਗੀ ਦੇ ਅੰਦਰ ਇੱਕ ਸੁਪਨਾ ਕੀਤਾ ਸਾਜਿਆ ਸੀ ਕਿ ਜ਼ਿੰਦਗੀ ਦੇ ਅੰਦਰ ਇੱਕ ਇਮਾਨਦਾਰ ਵਜੋਂ ਆਪਣੀ ਜ਼ਿੰਦਗੀ ਨੂੰ ਗੁਜ਼ਾਰਨਾ ਹੈ। ਔਰ ਜ਼ਿੰਦਗੀ ਦੇ 2.5 ਸਾਲ ਹੋ ਗਏ ਨੇ ਮੈਨੂੰ ਐਮਐਲਏ ਬਣਿਆ, ਇੱਕ ਵੀ ਮੇਰੇ ਉੱਪਰ ਕੋਈ ਦੋਸ਼ ਨਹੀਂ ਲਾ ਸਕਦਾ। ਪਰ ਗੁਰੂ ਸਾਹਿਬ ਦੀ ਹਜ਼ੂਰੀ 'ਚ ਜਾ ਕੇ ਇਹ ਗੱਲ ਕਹੀ ਸੀ ਕਿ ਜ਼ਿੰਦਗੀ ਦੇ ਮਕਾਮ ਦੇ ਅੰਦਰ ਹਮੇਸ਼ਾ ਇਮਾਨਦਾਰ ਰਵਾਂ, ਜਦੋਂ ਦੁਨੀਆ ਤੋਂ ਜਾਵਾਂਗਾ ਚਿੱਟੀ ਚਾਦਰ ਲੈ ਕੇ ਜਾਵਾਂਗਾ, ਕੋਈ ਵਿਅਕਤੀ ਮੇਰੇ ਉੱਤੇ ਕਦੇ ਕੋਈ ਉਂਗਲੀ ਨਹੀਂ ਉਠਾ ਸਕਦਾ। ਸੋ ਮੈਂ ਸਮਝਦਾ ਕਿ ਇਹਨਾਂ ਲੋਕਾਂ ਦਾ, ਇਹਨਾਂ ਦੋਸਤਾਂ ਦਾ, ਇਹਨਾਂ ਭਰਾਵਾਂ ਦਾ ਪਿਆਰ, ਵਿਰਕਾਂ ਵਾਸੀਆਂ ਦਾ, ਇਲਾਕਾ ਵਾਸੀਆਂ ਦਾ ਪਿਆਰ ਤੇ ਮੁਹੱਬਤ ਹਮੇਸ਼ਾ ਮੇਰੇ ਦਿਲ ਦੇ ਵਿੱਚ ਜਿਉਂਦਾ ਰਹੇਗਾ। ਭਾਵੇਂ ਜ਼ਿੰਦਗੀ ਦੇ ਕਿਸੇ ਵੀ ਪੋਲੀਟੀਕਲ ਪਲੇਟਫਾਰਮ ਤੇ ਕਿਉਂ ਨਾ ਹੋਵਾਂ, ਪਰ ਉਹ ਮੁਹੱਬਤ ਤੇ ਦੋਸਤੀ ਤੇ ਪਿਆਰ ਹਮੇਸ਼ਾ ਕਾਇਮ ਰਹੇਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਮੇਲੇ ਦੀ, ਇਸ ਕੁਸ਼ਤੀ ਮੇਲੇ ਦੀ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਸਾਡੇ ਬਲਦੇਵ ਸਿੰਘ ਨੇ ਬਹੁਤ ਲੰਬੇ ਸਮੇਂ ਤੋਂ ਰਮੇਸ਼ ਭਲਵਾਨ ਜੀ ਦੇ ਨਾਲ ਹੋ ਕੇ ਵੱਡੀਆਂ ਭੂਮਿਕਾ ਨਿਭਾਉਂਦੇ ਆ। ਅਸੀਂ ਉਹਨਾਂ ਦਾ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਆ। ਅੱਜ ਤੇ ਮਾਨ ਸਨਮਾਨ ਕੀਤੇ ਜਾ ਰਹੇ ਹੈ। ਗੋਗਾ ਯਾਰ ਵੀਰ ਪ੍ਰਬੰਧਕੀ ਕਮੇਟੀ ਪਿੰਡ ਵਿਰਕ, ਬਹੁਤ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ, ਲੀਡਰ ਸਾਹਿਬ ਦਾ ਵੀ। ਔਰ ਇੱਕ ਯਾਦਗਾਰੀ ਤਸਵੀਰ ਇਹਨਾਂ ਪਹਿਲਵਾਨਾਂ ਦੇ ਨਾਲ ਕਿ ਹਨੇਰੀਆਂ ਵੀ ਆਉਂਦੀਆਂ ਕਿ ਤੂਫਾਨ ਚਲੇ ਜਾਂਦੇ ਨੇ, ਯਾਦਾਂ ਰਹਿ ਜਾਂਦੀਆਂ ਨੇ, ਸਾਹ ਚਲੇ ਜਾਂਦੇ ਨੇ। ਹਾਂਜੀ, ਸਨਮਾਨ ਜਿਹੜਾ ਹੈ, ਠੀਕ ਹੈ ਜੀ।
ਦਾ ਔਰ ਇਲਾਕੇ ਦਾ ਔਰ ਨਗਰ ਨਿਵਾਸੀਆਂ ਦਾ, NRI ਵੀਰਾਂ ਦਾ, ਜਿਹੜਾ ਸਾਡਾ 23ਵਾਂ ਮਹਾਂ ਕੁਸ਼ਤੀ ਦੰਗਲ ਬਹੁਤ ਹੀ ਵਧੀਆ ਸੁਚੱਜੇ ਢੰਗ ਨਾਲ ਹੋਇਆ। ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, NRI ਵੀਰਾਂ ਨੂੰ ਬਹੁਤ ਬਹੁਤ ਮੁਬਾਰਕਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ, ਧੰਨਵਾਦ ਜੀ।
ਅੱਜ ਦੀ ਕੁਸ਼ਤੀ ਕੌਣ ਜਿੱਤਿਆ ਜੀ?
ਰਾਜੂ ਰਈਏਵਾਲ ਜੀ।
ਅੱਛਾ ਜੀ, ਕਿੰਨਾ ਇਨਾਮ ਦੇ ਰਹੇ?
2,11,000 ਰੁਪਏ ਇਨਾਮ ਸੀ, ਉਹਦਾ ਅੱਧ ਕਰ ਦੇਣਾ ਜੀ।
ਅੱਛਾ।
ਸੋ ਅੱਜ ਦੇ ਮੌਕੇ ਤੇ ਕੀ ਮੈਸੇਜ ਆ ਤੁਹਾਡੇ ਵੱਲੋਂ ਨੌਜਵਾਨ ਵਰਗ?
ਇਹ ਸਾਡਾ ਕੁਸ਼ਤੀ ਦੰਗਲ ਕਰਾਉਣ ਦਾ ਸਾਡਾ ਇੱਕੋ ਹੀ ਮੰਤਵ ਆ, ਜਿਹੜਾ ਪਿੰਡਾਂ ਦੇ, ਜਿਹੜੇ ਸ਼ਹਿਰਾਂ ਦੇ ਮਾਹੌਲ ਆ, ਜਿਹੜੇ ਉਹ ਨਗਰਾਂ ਦੇ ਮਾਹੌਲ ਨੂੰ ਚੇਂਜ ਕੀਤਾ ਜਾਵੇ, ਤਾਂ ਜੋ ਜਿਹੜੇ ਸਾਡੇ ਬੱਚੇ ਆ ਉਹ ਇੱਕ ਇਹ ਕੁਸ਼ਤੀ ਦੰਗਲ ਨੂੰ ਦੇਖ ਕੇ ਜਿਹੜੇ ਸਾਡੇ ਅਲੱਗ-ਅਲੱਗ ਸੈਂਟਰ ਬਣੇ ਹੋਏ ਆ, ਉਹਨਾਂ ਦੇ ਵਿੱਚ ਜਾਣ, ਉਹ ਵੀ ਆਪਣੇ ਆਪ ਨੂੰ ਇਸੇ ਤਰ੍ਹਾਂ ਚੰਗੇ ਭਲਵਾਨ ਬਣਨ।
ਲੋੜਵੰਦਾਂ ਨੂੰ ਵੀ ਰਾਸ਼ਨ ਦਿੱਤਾ ਅੱਜ?
ਹਾਂਜੀ, ਇਹ ਸਾਡੀ ਇੱਕ AR helping hand ਜਿਹੜੀ ਫਾਊਂਡੇਸ਼ਨ USA ਤੋਂ ਆ, ਉਹਨਾਂ ਨੇ ਲੋੜਵੰਦ ਵਿਅਕਤੀਆਂ ਨੂੰ ਰਾਸ਼ਨ, ਟਰਾਈਸਾਈਕਲ ਔਰ ਸਾਈਕਲ ਔਰ ਸਿਲਾਈ ਮਸ਼ੀਨਾਂ ਵੰਡੀਆਂ।
ਠੀਕ।